ਮਲੂਕਾ ਸਾਹਿਬ, ਕੀ ਕਹੋਗੇ, ਅੱਜ ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ, ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਅਕਾਲੀ ਦਲ ਵੱਲੋਂ?
ਦੇਖੋ, ਅੱਜ ਜਿਹੜਾ ਧਰਨਾ ਲੱਗਿਆ ਬਠਿੰਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ, ਇਹ ਹੁਣ ਦੇ ਧਰਨਿਆਂ ਨਾਲ ਸਭ ਤੋਂ ਵੱਡਾ ਹੈ। ਲੋਕੀ ਬੜੇ ਹੀ ਹੁੰਮ ਹੁਮਾ ਕੇ ਆਪਦੇ ਚਾਅ ਦੇ ਨਾਲ ਇੱਥੇ ਆਏ ਨੇ। ਸੋ ਗਰਮੀ ਦੇ ਚੱਕਰ ਵੀ
ਠੀਕ ਹੈ, ਠੀਕ ਹੈ। ਹਰਮਨ, ਪਾਣੀ ਦੇ, ਪਾਣੀ ਲਿਆ ਦੇ ਯਾਰ।
ਪਾਣੀ ਪੀ ਲਓ, ਪਾਣੀ ਪੀ ਲਓ, ਪਾਣੀ ਪੀ ਲਓ।
ਮੜੇ ਹਵਾ ਜੀ। ਗੱਡੀ ਮੰਗਾ ਲਓ ਹਰਮਨ, ਹਰਮਨ ਗੱਡੀ ਮੰਗਾਓ।
ਪਾਸੇ ਕਰ ਲਾਂਗੇ ਯਾਰ, ਚੱਕਰ ਜਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾੜੇ ਹਵਾ ਖੁੱਲਾ ਕਰ। ਹਵਾ ਕਰ ਬਾਈ, ਬਾਈ ਕਾਰ ਚ ਬਾਈਟ ਕਰ ਲੈ,
ਕਾਰ ਕਰ ਦੋ ਮਿੰਟ ਰੁਕ ਜਾਓ, ਦੋ ਮਿੰਟ ਰੁਕ ਜਾਓ।
ਗੱਡੀ ਲੈ, ਗੱਡੀ ਲੈ, ਚੱਲਦੀ
ਗੱਡੀ ਗੱਡੀ, ਮੇਰਾ ਫੜਿਆ ਮਗਰੋਂ
ਤਾਹਾਂ ਚੱਕਾ, ਤਾਹਾਂ ਯਾਰ, ਫੜਿਆ ਵਾ। ਗੱਡੀ ਕਰੋ ਪਾਸੇ ਦੇ, ਪਾਸੇ ਪਾਸੇ, ਰੋਕ ਲਈ ਗੱਡੀ, ਰੋਕ ਲਾ, ਰੋਕ ਲਾ।
ਪਾਸੇ।
ਓ ਯਾਰ, ਮੂਰੇ ਬਿਠਾ ਯਾਰ। ਉਹ ਠੀਕ ਆ, ਹੋ ਗਿਆ ਠੀਕ। ਚੱਕਰ ਆ ਗਿਆ ਜੀ। ਓ ਯਾਰ ਗੱਡੀ।